ਚਿੱਟੇ ਦੇ ਮਾਮਲੇ ਵਿੱਚ ਕਦੇ ਪੁਲਿਸ ਵਾਲੀ ਅਤੇ ਕਦੇ ਐਮ ਐਲ ਏ ਦਾ ਡਰਾਈਵਰ ਅਤੇ ਕਦੇ ਕੋਈ ਅਤੇ ਕਦੇ ਥਾਣੇਦਾਰ, ਇਹ ਸਭ ਵੱਡੇ ਲੋਕ ਹੀ ਕਰਦੇ ਨੇ। ਛੋਟੇ ਲੋਕ ਤਾਂ ਮਾੜਾ ਮੋਟਾ ਜਿਵੇਂ ਪੰਜ ਗ੍ਰਾਮ, ਛੇ ਗ੍ਰਾਮ ਵਿੱਚ ਹੀ ਰਹਿ ਜਾਂਦੇ ਨੇ। ਮੋਟਾ ਘਪਲਾ ਤਾਂ ਵੱਡੇ ਬਲਾ ਮੁਲਾਜ਼ਮ ਹੀ ਕਰਦੇ ਨੇ। ਕਿਉਂ ਨਹੀਂ ਸਰਕਾਰ ਇਹਨਾਂ 'ਤੇ ਕਾਰਵਾਈ ਕਰਦੀ? ਕੀ ਸਰਕਾਰ ਇਹਨਾਂ ਦੇ ਘਰ ਢਾਵੇਗੀ ਅਤੇ ਜਾਂ ਇਹਨਾਂ 'ਤੇ ਕੋਈ ਕਾਰਵਾਈ ਕਰੇਗੀ? ਆਹ ਹੁਣ ਕੁਝ ਦਿਨ ਪਹਿਲਾਂ ਇੱਕ ਲੇਡੀ ਕਾਂਸਟੇਬਲ ਫੜੀ ਗਈ ਆ, ਉਸ ਦੀ ਜ਼ਮਾਨਤ ਵੀ ਹੋ ਗਈ। ਕੀ ਇਹ ਜ਼ਮਾਨਤ ਸਹੀ ਸੀ ਕਿ ਉਸ ਕੋਲੋਂ ਕੁਛ ਫੜਿਆ ਨਹੀਂ ਗਿਆ? ਉਹਦਾ ਘਰ ਕਿਉਂ ਨਹੀਂ ਢਾਹਿਆ ਗਿਆ? ਰੰਗਲਾ ਪੰਜਾਬ ਤੋਂ ਚਰਨਜੀਤ ਮਿਸ਼ਾ।
ਕੀ ਸਰ, ਜੇਲ੍ਹ ਦੇ ਅੰਦਰ ਤੱਕ ਆਪਣਾ ਚਿੱਟਾ ਬਰਾਮਦ ਹੋਇਆ?
ਕੱਲ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਅ, ਜੇਲ੍ਹ ਦੇ ਵਿੱਚ ਮੁਲਾਜ਼ਮ ਹੈ ਏਐਸਆਈ ਗੁਰਪ੍ਰੀਤ ਸਿੰਘ ਹੈ, ਤਾਂ ਉਹਨਾਂ ਵੱਲੋਂ ਚ- ਚਿੱਟਾ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਕੋਈ ਨਸ਼ੀਲਾ ਪਦਾਰਥ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੇ ਜੇਲ੍ਹ ਦੀ ਇਨਫੋਰਮੇਸ਼ਨ ਆਉਂਦੇ ਹੀ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਕੱਦਮਾ ਦਰਜ ਕਰਕੇ ਜਦੋਂ ਉਸ ਤੋਂ ਬਾਅਦ ਉਹਦੀ ਤਲਾਸ਼ੀ ਵਗੈਰਾ ਲਈ ਗਈ ਤਾਂ ਉਹਦੇ ਕੋਲੋਂ ਤਕਰੀਬਨ ਇਕਤਾਲੀ ਗ੍ਰਾਮ ਅ, ਚਿੱਟਾ ਮਿਲਿਆ ਹੈ।
ਕਿੱਥੇ ਪੋਸਟਿੰਗ ਸੀ ਮੁਲਾਜ਼ਮ?
ਇਹ ਜੇਲ੍ਹ ਦੇ ਵਿੱਚ ਹੀ ਸੀਗਾ ਜੀ। ਵੈਸੇ ਇਹਦੀ ਪੇਰੈਂਟ ਥਰਡ ਆਈਆਰਬੀ ਲੁਧਿਆਣੇ ਦਾ ਪੋਸਟ ਹੈਗੀ ਹੈ ਜੀ, ਪੇਰੈਂਟ ਬਟਾਲੀਅਨ ਹੈਗੀ ਹੈ ਜੀ ਇਹਦੀ। ਤੇ ਬਾਕੀ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਕਰ ਰਹੇ ਹਾਂ ਜੀ, ਇਹ ਅੱਗੇ ਵੀ ਕੋਈ ਲੈ ਕੇ ਆਇਆ ਹੈ ਜਾਂ ਕਿਸ ਤੋਂ ਲੈ ਕੇ ਆਇਆ, ਇਹਦੇ ਫਾਰਵਰਡ ਬੈਕਵਰਡ ਲਿੰਕੇਜ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਤੇ ਮਾੜਾ ਫਿਰ?
ਹਾਂਜੀ, ਕੱਲ ਅਸੀਂ ਅਰੈਸਟ ਕਰ ਲਿਆ ਜੀ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਉਹਦਾ ਅਸੀਂ ਵੱਧ ਤੋਂ ਵੱਧ ਰਿਮਾਂਡ ਹਾਸਲ ਕਰਾਂਗੇ ਤੇ ਕੋਸ਼ਿਸ਼ ਇਹੀ ਹੈ ਵੀ ਇਹਦਾ ਫਾਰਵਰਡ ਤੇ ਬੈਕਵਰਡ ਲਿੰਕ ਦੋਨੋਂ ਟਰੇਸ ਕਰਕੇ ਤੇ ਕਿ ਹੋਰ ਵੀ ਅਗਰ ਕੋਈ ਇਨਵੋਲਵਡ ਆ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ
ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਮੁਲਾਜ਼ਮ ਨੇ ਜਿਹੜੇ ਆ?
ਜਾਵੇ। ਦੇਖੋ, ਸਾਡੀ ਸਾਰੇ ਅਹ, ਡਿਪਾ- ਸਾਰਿਆਂ ਨੂੰ ਇਹੀ ਅਪੀਲ ਹੈ ਕਿ ਕਿਉਂਕਿ ਦੇਖੋ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਸਾਰੇ ਵੱਧ ਵੱਧ ਚੜ ਕੇ ਪਬਲਿਕ ਵੀ ਤੇ ਪੁਲਿਸ ਡਿਪਾਰਟਮੈਂਟ ਵੀ ਤੇ ਹੋਰ ਡਿਪਾਰਟਮੈਂਟ ਵੀ ਸਾਰੇ ਆਪਣਾ ਵੱਧ ਚੜ ਕੇ ਸਹਿਯੋਗ ਕਰ ਰਹੇ ਨੇ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ ਤਾਂ ਤਾਂ ਜੋ ਜਿਹੜਾ ਇਹ ਆ ਵੀ ਆਪਾਂ ਆਪਣੀ ਸਟੇਟ ਆ, ਪੰਜਾਬ ਹੈ, ਇਹਨੂੰ ਜਿਹੜਾ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।